ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਬਈ ਇੱਕ ਦੋ ਨਾ ਕਾਮਨ ਜਿਹੇ ਸਵਾਲ ਆ ਜਿਹੜਾ ਹਰੇਕ ਜ਼ਿਮੀਂਦਾਰ ਪੁੱਛਦਾ ਅਤੇ ਸਾਰੇ ਇਲਾਕਿਆਂ ਦੇ ਵਿੱਚ ਤਕਰੀਬਨ ਇਹ ਚੀਜ਼ ਵੇਖਣ ਨੂੰ ਮਿਲਦੀ ਹੈ। ਨਹੀਂ ਤਾਂ ਕਿਸੇ ਨਾ ਕਿਸੇ ਜ਼ਿਮੀਂਦਾਰ 'ਤੇ ਆਪਾਂ ਦੂਜੇ ਤੀਜੇ ਜ਼ਿਮੀਂਦਾਰ ਤੋਂ ਇਹ ਸਵਾਲ ਜ਼ਰੂਰ ਸੁਣਦੇ ਹਾਂ ਵੀ ਸਾਡਾ ਝੋਨਾ ਬਹੁਤ ਵਧੀਆ ਹੁੰਦਾ, ਪਰ ਅਖੀਰ 'ਤੇ ਆ ਕੇ ਪਤਾ ਨਹੀਂ ਕੀ ਹੋ ਜਾਂਦਾ ਵੀ ਫੋਕ ਜਿਹੀ ਬਣ ਜਾਂਦੀ ਹੈ ਜਾਂ ਪੱਤਲ ਜਿਹੀ ਬਣ ਜਾਂਦੀ ਹੈ, ਜਾਂ ਕਿਸੇ ਨਾ ਕਿਸੇ ਕਾਰਨ ਕਰਕੇ ਵੀ ਖਤਮ ਜੇ ਹੋ ਜਾਂਦਾ। ਵੀ ਐਂ ਨਹੀਂ ਆਪਾਂ ਕਹਿ ਸਕਦੇ ਝੋਨਾ ਪਹਿਲਾਂ ਮਾੜਾ ਹੁੰਦਾ, ਝੋਨਾ ਬਹੁਤ ਵਧੀਆ ਹੁੰਦਾ। ਹੁਣ ਉਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਬਈ। ਕਈ ਥਾਵਾਂ 'ਤੇ ਤਾਂ ਭਾਰੀਆਂ ਜ਼ਮੀਨਾਂ ਹੁੰਦੀਆਂ, ਉੱਥੇ ਵੀ ਇਹ ਹਾਲ ਬਣ ਜਾਂਦਾ ਵੀ ਨਹਿਰੀ ਪਾਣੀ ਵੀ ਬਹੁਤ ਹੁੰਦਾ। ਵੀ ਇਹਦੇ ਪਿੱਛੇ ਕੀ ਕਾਰਨ, ਸਾਰੀ ਗੱਲ ਵਿਸਤਾਰ ਨਾਲ ਕਰਾਂਗੇ। ਵੀਡੀਓ ਲੰਮੀ ਜ਼ਰੂਰ ਆ ਬਾਈ, ਠੀਕ ਹੈ, ਵੀ ਜੇ ਕੋਈ ਸੁਣਨਾ ਚਾਹੁੰਦਾ ਭਰਾ ਉਹ ਸੁਣ ਸਕਦਾ ਅਤੇ ਪਰ ਇਹ ਵੀਡੀਓ ਬਈ ਜ਼ਰੂਰ ਲੰਮੀ ਆ, ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ। ਹੁਣ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਜਿੱਥੇ ਭਾਰੀਆਂ ਜ਼ਮੀਨਾਂ ਹੈ ਅਤੇ ਨਹਿਰੀ ਪਾਣੀ ਲੱਗਦਾ, ਉੱਥੇ ਇਹ ਕਾਰਨ ਕਿਉਂ ਬਣਦਾ? ਸਭ ਤੋਂ ਪਹਿਲੀ ਗੱਲ ਤਾਂ ਜੀ, ਜਿੱਥੇ ਭਾਰੀਆਂ ਜ਼ਮੀਨਾਂ ਉੱਥੇ ਜਿੱਥੇ ਪ ਨਹਿਰੀ ਪਾਣੀ ਲੱਗੂਗਾ, ਨਹਿਰੀ ਪਾਣੀ ਦੇ ਵਿੱਚ ਹੁੰਦੀ ਹੈ ਨਾਈਟ੍ਰੋਜਨ ਦੀ ਮਾਤਰਾ ਵੱਧ, ਉਹਦੇ ਵਿੱਚ ਤੱਤ ਖੁਰਾਕੀ ਤੱਤ ਵੀ ਪੂਰੇ ਹੁੰਦੇ ਆ। ਮੰਨ ਕੇ ਚੱਲੋ ਜੇ ਆਪਾਂ ਆਮ ਪਨੀਰੀ ਨੂੰ ਪਾਣੀ ਲਾਉਣ ਲੱਗ ਜਾਈਏ ਨਾ, ਨਹਿਰੀ ਪਾਣੀ ਲਾਉਣ ਲੱਗ ਜਾਈਏ, ਉਹ ਆਮ ਪਨੀਰੀ ਨਾਲੋਂ ਛੇਤੀ ਤਿਆਰ ਵੀ ਹੋਊਗੀ ਅਤੇ ਲਵੀ ਵੀ ਰਹੂਗੀ। ਪਰ ਉੱਥੇ ਦਿੱਕਤ ਕੀ ਆਊਗੀ? ਉਹਦੇ 'ਚ ਜਦੋਂ ਲਵਾਪਣ ਦੇ ਵਿੱਚ ਕੀਟ ਵੀ ਆਉਣਗੇ, ਕਿਉਂਕਿ ਜਿਹੜੀ ਲਵੀ ਚੀਜ਼ ਹੋਊਗੀ ਉਹਦੇ ਉੱਤੇ ਇਨਸੈਕਟ ਨੇ ਤਾਂ ਅਟੈਕ ਕਰਨਾ ਹੀ ਕਰਨਾ ਅਤੇ ਉੱਥੇ ਉੱਲੀਆਂ ਵੀ ਵੱਧ ਆਉਣਗੀਆਂ। ਸੋ ਕੀ ਹੈ, ਨਹਿਰੀ ਪਾਣੀ ਜਿੱਥੇ ਵੱਧ ਹੈ ਉੱਥੇ ਆਪਾਂ ਜਦੋਂ ਨਾਈਟ੍ਰੋਜਨ ਦੀ ਮਾਤਰਾ ਵੀ ਵੱਧ ਪਾ ਦਿੰਦੇ ਹਾਂ, ਉਹਦੇ ਨਾਲ ਕੀ ਹੁੰਦਾ, ਝੋਨਾ ਹਰਫਲ ਜਾਂਦਾ ਅਤੇ ਉਹਦੇ ਕਰਕੇ ਦਿੱਕਤ ਆਉਂਦੀ ਹੈ ਵੀ ਉਹਦੇ 'ਚ ਇੱਕ ਤਾਂ ਮੰਨ ਕੇ ਸ਼ੀਥ ਬਲਾਈਟ ਪੈ ਸਕਦੀ ਹੈ, ਸ਼ੀਥ ਰੋਟ ਵੀ ਪੈ ਸਕਦੀ ਹੈ। ਦੋ ਤਿੰਨ ਬਿਮਾਰੀਆਂ ਦਾ ਇਹ ਮੇਨ ਹੀ ਆ ਵੀ ਜਿਹੜੀ ਉੱਲੀ ਤੋਂ ਪੈਣੀਆਂ ਹੀ ਪੈਣੀਆਂ। ਜਦੋਂ ਉੱਲੀ ਪੈ ਗਈ ਤਾਂ ਇਹਨੇ ਨਾਲ ਦੀ ਨਾਲ ਅਟੈਕ ਹੋ ਜਾਣਾ। ਉਹਦੇ ਨਾਲ ਕੀ ਹੈ, ਇੱਕ ਝੋਨਾ ਕੱਦ ਵੀ ਵੱਧ ਕਰੂਗਾ ਅਤੇ ਉਹ ਡਿੱਗੂਗਾ ਵੀ ਜ਼ਰੂਰ। ਸਭ ਤੋਂ ਪਹਿਲੀ ਮੇਨ ਕਾਰਨ ਹੀ ਇਹ ਬਣਦਾ ਵੀ ਜਿੱਥੇ ਨਹਿਰੀ ਪਾਣੀ ਹੁੰਦਾ ਅਤੇ ਨਾਈਟ੍ਰੋਜਨ ਦੀ ਮਾਤਰਾ ਵੱਧ ਪੈ ਜਾਂਦੀ ਹੈ ਉੱਥੇ ਤਾਂ ਕਰਕੇ ਫੋਕ ਬਣਦੀ ਹੈ। ਫੋਕ ਨਾ ਬਣੇ ਤਾਂ ਝੋਨਾ ਵੈਸੇ ਹੀ ਡਿੱਗ ਪੈਂਦਾ। ਉਸ ਤੋਂ ਬਾਅਦ ਕੀ ਹੁੰਦਾ ਜੀ, ਫਿਰ ਆ ਜਾਂਦੇ ਆ ਗਰੋਥ ਪ੍ਰਮੋਟਰਾਂ ਦੀ ਗੱਲ। ਹੁਣ ਅਗਲਾ ਆਖਦਾ ਜੀ ਸਾਡੇ ਤਾਂ ਬੂਟਾ ਬਹੁਤ ਸੋਹਣਾ ਬਣਦਾ, ਪਰ ਰੌਲਾ ਤਾਂ ਇਹ ਆ ਨਾ ਬਈ ਟਰਾਈਕੌਂਟਾਨੋਲ ਤਾਂ ਆਪਾਂ ਸ਼ੁਰੂ ਤੋਂ ਹੀ ਸ਼ੁਰੂ ਕਰ ਦਿੰਦੇ ਹਾਂ ਨਾਲ ਵੀ ਯਾਰ ਸੇਠਾ ਸਾਡਾ ਬੂਟਾ ਬਹੁਤ ਸੋਹਣਾ ਬਣਨਾ ਚਾਹੀਦਾ, ਵੀ ਇਹੋ ਜਿਹੀ ਕੋਈ ਦਵਾਈ ਦੇ, ਭਾਵੇਂ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਪਰ ਐਂ ਝੋਨਾ ਨਾ ਦੂਰੋਂ ਖੜ੍ਹਾ ਐਂ ਪੂਰੀ ਧਮਕ ਦਿਖਾਵੇ ਯਾਰ, ਦਿਲ ਖੁਸ਼ ਕਰੇ। ਪਰ ਉਹ ਦਿਲ ਖੁਸ਼ ਕਰਦੇ ਕਰਦੇ ਬਈ ਉਹਨਾਂ ਨੂੰ ਮੁੰਜਰਾਂ ਹੀ ਨਹੀਂ ਲੱਗਦੀਆਂ, ਕਿਉਂਕਿ ਇਫੈਕਟਿਵ ਟਿਲਰ ਹੀ ਹੈ ਜਿਹੜਿਆਂ ਨੂੰ ਮੁੰਜਰਾਂ ਲੱਗਦੀਆਂ। ਜਿਹੜੇ ਦੂਜੇ ਆ ਉਹ ਤਾਂ ਬਸ ਇਕੱਲਾ ਪਰਾਲ ਹੀ ਹੁੰਦਾ ਜਿਹੜਾ ਪਿੱਛੋਂ ਜੋ ਜਾ ਕੇ ਉਹ ਤੁਹਾਨੂੰ ਵੈਸੇ ਵੀ ਦਿੱਕਤ ਦਿੰਦਾ। ਉਹ ਨਾ ਤਾਂ ਉਹ ਸੜੇ, ਕਿਉਂਕਿ ਉਹਦੇ ਵਿੱਚ ਕੀ ਹੈ, ਨਮੀ ਵੀ ਵੱਧ ਰਹਿ ਜਾਂਦੀ ਹੈ, ਅਤੇ ਜੇ ਉਹ ਪੱਕ ਵੀ ਜਾਊਗਾ ਉਹ ਮੰਡੀ 'ਚ ਜਾ ਕੇ ਤੁਹਾਡਾ ਝੋਨਾ ਰੋਲੂਗਾ। ਦੂਜੀ ਦਿੱਕਤ ਆਉਂਦੀ ਹੈ ਇਹਦੀ, ਉਹ ਜੇ ਹੁਣ ਪੱਕਦਾ ਵੀ ਉਹਦੇ ਵਿੱਚ ਬਈ ਗ੍ਰੇਨ ਵੇਟ ਨਹੀਂ ਬਣਦਾ, ਉਹ ਫੋਕ ਬਣਦੀ ਹੈ ਅਤੇ ਉਹ ਫੋਕ ਦੇ ਨਾਲ ਟਰਾਲੀਆਂ ਤੁਹਾਡੀਆਂ ਭਰੀ ਜਾਂਦੀਆਂ। ਫਿਰ ਤੀਜਾ ਆ ਜਾਂਦਾ ਕਾਰਨ ਪਾਣੀ ਦਾ। ਜਿੱਥੇ ਆਪਾਂ ਪਾਣੀ ਜ਼ਿਆਦਾ ਭਰ ਕੇ ਲਾਉਂਦੇ ਹਾਂ ਨਾ, ਉੱਥੇ ਕੀ ਦਿੱਕਤ ਆਉਂਦੀ ਹੈ, ਉੱਥੇ ਵਾਹਣ ਦੇ ਵਿੱਚ ਨਮੀ ਵੱਧ ਜਾਂਦੀ ਹੈ, ਕੰਜਸਟਡ ਹੋ ਜਾਂਦੀ ਹੈ ਸੋਇਲ। ਜਦੋਂ ਸੋਇਲ ਕੰਜਸਟਡ ਹੋ ਜਾਂਦੀ ਹੈ ਉਹਦੇ ਵਿੱਚ ਹਵਾ ਨਹੀਂ ਪੈਂਦੀ, ਹਵਾ ਨਾ ਪੈਣ ਕਰਕੇ ਜੜ੍ਹਾਂ ਚਿੱਟੀਆਂ ਨਹੀਂ ਹੁੰਦੀਆਂ, ਉਹ ਕਾਲੀਆਂ ਹੋਈ ਜਾਂਦੀਆਂ। ਉਹਦੇ ਨਾਲ ਕੀ ਹੈ ਵੀ ਜੇ ਭਾਵੇਂ ਤੁਹਾਡੇ ਇਫੈਕਟਿਵ ਟਿਲਰ ਬਣੇ ਵੀ ਪਏ ਹੈ, ਪਰ ਉਹਦੇ 'ਚ ਕਿਵੇਂ ਜੇ ਆਪਾਂ ਕਹਿੰਦੇ ਫੂਡ ਸੰਰਚਨਾ ਨਹੀਂ ਹੁੰਦੀ।
ਥੋੜ੍ਹੀ ਜਿਹੀ ਬਈ ਆਪਣੀ ਪੰਜਾਬੀ ਕਮਜ਼ੋਰ ਆ, ਤੁਹਾਨੂੰ ਪਹਿਲਾਂ ਦੱਸ ਦਈਏ ਵੀ ਜਿਹੜਾ ਫੂਡ ਫੋਟੋਸਿੰਥੇਸਿਸ ਦੀ ਪ੍ਰੋਸੈਸ ਸਹੀ ਨਹੀਂ ਹੁੰਦੀ, ਉਹਦੇ ਕਰਕੇ ਦਿੱਕਤ ਆਉਂਦੀ ਹੈ। ਫਿਰ ਆਉਂਦਾ ਜੀ ਨਹਿਰੀ ਪਾਣੀ। ਇਕੱਲਾ ਲਗਾਤਾਰ ਜਿਹੜਾ ਨਹਿਰੀ ਪਾਣੀ ਲੱਗੀ ਜਾਣਾ, ਉੱਥੇ ਜੇ ਤੁਸੀਂ ਸਲਫਰ ਨਹੀਂ ਪਾਉਂਦੇ ਉੱਥੇ ਵੀ ਦਿੱਕਤ ਆਊਗੀ, ਉੱਥੇ ਵੀ ਤੁਹਾਡੇ ਝੋਨੇ ਦਾ ਝਾੜ ਘਟੂਗਾ। ਫਿਰ ਆ ਜਾਂਦੀ ਹੈ ਜੀ ਗੱਲ ਸਿੰਥੈਟਿਕ ਸਪਰੇਹਾਂ ਦੀ। ਹੁਣ ਜੇ ਆਪਾਂ ਕਿਸੇ ਡੀਲਰ ਕੋਲ ਜਾਂਦੇ ਹਾਂ, ਉਹ ਤੋਂ ਆਪਾਂ ਰਾਏ ਲੈਂਦੇ ਹਾਂ ਬਈ ਕਿਹੜੀ ਸਪਰੇਅ ਕਰੀਏ, ਉਹ ਤੁਹਾਨੂੰ ਸ਼ੁਰੂਆਤੀ ਸਪਰੇਅ ਦੇ ਵਿੱਚ ਬਾਇਪੈਂਥਰੀਨ ਪਵਾ ਦਿੰਦਾ ਜਾਂ ਕੋਈ ਇੱਕ ਦੋ ਸਪਰੇਹਾਂ ਸਿੰਥੈਟਿਕ ਉਹੋ ਜਿਹੀਆਂ ਪਵਾ ਦਿੰਦਾ ਜਿਹਦੇ ਨਾਲ ਤੇਲਾ ਪੈਂਦਾ। ਉਹ ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਸਪਰੇਆਂ ਕਰੀ ਚੱਲੋ, ਜਦੋਂ ਸਿੰਥੈਟਿਕ ਸਪਰੇਅ ਤੁਹਾਡੇ ਖੇਤ ਦੇ ਵਿੱਚ ਹੋ ਗਈ, ਉਹਨੇ ਤੁਹਾਡਾ ਝਾੜ ਘਟਾਉਣਾ ਹੀ ਘਟਾਉਣਾ ਵਧਾਉਣ ਦੀ ਥਾਂ 'ਤੇ, ਕਿਉਂਕਿ ਸਿੰਥੈਟਿਕ ਸਪਰੇਅ ਜਿੱਥੇ ਹੋਊਗੀ ਉਹ ਤੇਲੇ ਦੇ ਬਚ ਨੂੰ ਪ੍ਰਮੋਟ ਕਰਦੀ, ਉਹ ਇੱਕ ਟੀਕੇ ਵਾਂਗੂ ਲੱਗਦੀ ਹੈ। ਸੋ ਇਸ ਚੀਜ਼ ਤੋਂ ਬਚਾਅ ਕਰੋ। ਇਹ ਤਿੰਨ ਚਾਰ ਪੁਆਇੰਟ ਸੀਗੇ ਵੀ ਜਿਹੜੇ ਕਰਕੇ ਆਪਣਾ ਨੁਕਸਾਨ ਮੇਨਲੀ ਹੁੰਦਾ ਹੈ। ਵੀਡੀਓ ਇਹ ਹੋਰ ਵੀ ਲੰਮੀ ਆਪਾਂ ਬਣਾ ਸਕਦੇ ਹਾਂ, ਕਿਉਂਕਿ ਇਹ ਤੋਂ ਬਾਅਦ ਜਿਹੜੇ ਖੁਰਾਕੀ ਤੱਤ ਹੈ ਉਹਨਾਂ ਦੀ ਸਪਰੇਅ ਆਪਾਂ ਨਹੀਂ ਕਰਦੇ, ਜਾਂ ਜਿਹੜਿਆਂ ਦੀ ਕਰਨੀ ਚਾਹੀਦੀ ਉਹਨਾਂ ਦੀ ਕਰਦੇ ਨਹੀਂ, ਦੂਜਿਆਂ ਦੀ ਕਰੀ ਜਾਂਦੇ ਹਾਂ। ਵੀ ਉਹ ਚੀਜ਼ ਵੀ ਇੱਕ ਇੱਕ ਮੰਨ ਕੇ ਉਹ ਵੀ ਹੈਗਾ ਫੈਕਟਰ ਵੀ ਜਿਹੜਾ ਇਹਨੂੰ ਇਫੈਕਟ ਕਰਦਾ। ਉਹਦੇ ਲਈ ਇੱਕ ਅਲੱਗ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਵੀ ਕਿਹੜਾ ਐਨ ਪੀ ਕੇ ਕਦੋਂ ਕਰਨਾ, ਕਿੱਥੇ ਲੋੜ ਹੈ, ਕਿਹੜੇ ਦੀ ਲੋੜ ਹੀ ਨਹੀਂ ਆਪਾਂ ਨੂੰ ਕਰਨ ਦੀ, ਉਹ ਸਾਰਾ ਦੱਸਾਂਗੇ। ਧੰਨਵਾਦ।